Kala De Aang ਸੰਗ ਦੇ ਵਿਹੜੇ ਦੇ ਵਿੱਚ ਮੋਹਨ ਗਿੱਲ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦਾ ਹੈ। ਪਿਛਲੇ ਹਫ਼ਤੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਸਾਡੇ ਜੋ ਮਹਿਮਾਨ ਆਏ ਹੋਏ ਨੇ ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ, ਆਪਾਂ ਉਹਨਾਂ ਨੂੰ ਇੱਕ ਵਾਰ ਫੇਰ ਮਿਲਾਂਗੇ। ਉਹਨਾਂ ਕੋਲ ਬੇਨਤੀ ਕਰੀ ਸੀ, ਉਹਨਾਂ ਨੇ ਬੇਨਤੀ ਸਵੀਕਾਰ ਕਰਕੇ ਉਹ ਅੱਜ ਫੇਰ ਸਾਡੇ ਕੋਲ ਆਏ ਹੋਏ ਨੇ। ਆਓ ਸਭ ਤੋਂ ਪਹਿਲਾਂ ਤਾਂ ਤੇਜਾ ਜੀ ਤੇ ਭੁੱਲਰ ਜੀ, ਜੀ ਆਇਆਂ ਨੂੰ ਇੱਕ ਵਾਰ ਫੇਰ।
Thank you ਜੀ ਤੁਹਾਡਾ ਜੀ।
ਆਪਾਂ ਗੱਲਬਾਤ ਕਰ ਰਹੇ ਸੀ ਨਾਟਕ ਬਾਰੇ ਤੇ Gurdeep Bhullar ਹੋਣਾਂ ਦਾ ਜਿਸ ਤਰ੍ਹਾਂ ਮੈਂ ਪਹਿਲਾਂ ਹੀ ਦੱਸਿਆ, ਇਹਨਾਂ ਨੇ ਫਿਲਮਾਂ ਦੇ ਤੌਰ 'ਤੇ, ਨਾਟਕ ਦੇ ਤੌਰ ਦੇ ਉੱਤੇ, ਔਰ ਇਹ ਇੱਕ ਜਿਹੜੀ ਖੂਬਸੂਰਤੀ ਹੈ, ਇਹ ਗਾਇਕ ਬੜੇ ਤਕੜੇ ਨੇ।
ਜੀ ਸਿੰਘ
ਤੁਹਾਡੇ ਜਿਹੜਾ ਉਹ ਮੇਰੇ ਖਿਆਲ ਬਟਾਲਵੀ ਸਾਹਿਬ ਦਾ
ਸ਼ਿਵ ਬਟਾਲਵੀ ਨੇ ਬਹੁਤ ਗਾਏ ਜੀ, ਬਹੁਤ ਖੂਬਸੂਰਤ ਗਾਇਆ
ਮੈਂ ਸ਼ਿਵ ਨੂੰ ਬਹੁਤ ਗਾਇਆ, ਮੈਂ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਆ ਤੇ ਮਾਇ ਨੀ ਮੈਂ।
ਦੁਖਣ ਮੇਰੇ ਵਾਲ ਨੇ, ਹਾਂ ਕੁਝ ਰੁੱਖ, ਦੂਸਰਾ ਵੀ ਜਿਹੜਾ ਦੁਖਣ ਮੇਰੇ ਵਾਲ ਨਹੀਂ ਮਾਏ ਕੰਘੀ ਵਾਹਾਂ ਤੇ, ਹਾਂ ਉਹ ਪਾਕਿਸਤਾਨੀ ਹੈ ਤੇ ਰੁੱਖ ਤੁਸੀਂ ਇਹ ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡੀ ਆਵਾਜ਼ ਇੰਨੀ ਵਧੀਆ ਹੈਗੀ ਆ, ਤੁਸੀਂ ਇਸ ਪਾਸੇ ਦੀ ਬਜਾਏ ਨਾਟਕ ਨੂੰ ਜ਼ਿਆਦਾ ਪਰਸੂ ਕੀਤਾ।
ਹਾਂ ਹਾਂ, ਉਹ ਪਾਕਿਸਤਾਨੀ Song ਹੈ। ਨਹੀਂ, ਮੈਂ ਨਾਟਕ ਨਹੀਂ, ਮੈਂ ਸੰਗੀਤ ਨਾਲ ਹੁਣ ਵੀ ਜੁੜਿਆ। ਮੈਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ ਨਾਟਕ ਦੇ ਵਿੱਚ ਮਿਊਜ਼ਿਕ ਦੀ।
ਹਾਂ
ਜਦੋਂ ਵੀ ਨਾਟਕ ਆਇਆ, ਉਹਦਾ ਜਿੱਦਾਂ ਲਾਈਟਿੰਗ, ਕਾਸਟਿਊਮ, ਤਾਂ ਮਿਊਜ਼ਿਕ ਵੀ ਉਨੀ ਪਾਵਰਫੁੱਲ ਹੈ।
ਹਾਂ, ਬਿਲਕੁਲ ਬਿਲਕੁਲ।
ਸੋ ਜਿੱਦਾਂ ਨਾਟਕ ਦਾ ਮੂਡ ਹੁੰਦਾ, ਉਹਦੇ ਹਿਸਾਬ ਨਾਲ ਮੈਂ ਮਿਊਜ਼ਿਕ ਤਿਆਰ ਕਰ ਲੈਂਦਾ। ਅਤੇ ਸੋ ਹੁਣ ਇਹਦੇ ਵਿੱਚ ਮੇਰੇ ਇੱਥੇ ਜਿਹੜੇ ਆਪਣੇ ਜਗਵੀਰ ਬਾਜਵਾ ਹੈ, ਉਹਨਾਂ ਤੋਂ ਮੈਂ ਉਹਨਾਂ ਕਰਾ ਰਿਹਾ।
ਹਾਂ ਹਾਂ, ਉਹਨਾਂ ਦੀ ਆਵਾਜ਼ ਦੇ ਵਿੱਚ, ਹਾਂ
ਅਤੇ ਇਸ ਤਰ੍ਹਾਂ ਹੈਗਾ ਵੀ ਗਾਇਆ ਵਧੀਆ, ਮੈਂ ਵਧੀਆ ਤਰੀਕੇ, ਪਰ ਮੈਨੂੰ ਇਹ ਲੱਗਿਆ ਵੀ ਇਹ ਜਿਹੜਾ ਜੋ ਮੈਂ ਹੋਰ ਜ਼ਿਆਦਾ ਆਪਣੀ ਗੱਲ ਕਹਿ ਸਕਦਾ, ਉਹ ਸੰਗੀਤ ਅਤੇ ਨਾਟਕ ਦੇ ਥਰੂ ਮੈਂ ਵਧੀਆ ਗੱਲ ਕਰ ਸਕਦਾ।
ਹਾਂ, ਉਹ ਵੱਡੇ ਕੈਨਵਸ 'ਤੇ ਨਾਟਕ। ਔਰ ਤੁਸੀਂ ਤੁਹਾਡੇ ਹਰ ਨਾਟਕ ਦੀ ਖੂਬਸੂਰਤੀ ਇਹ ਹੁੰਦੀ, ਉਹਦੇ ਬੈਕਗਰਾਉਂਡ 'ਤੇ ਇੱਕ ਬੜਾ ਕਮਾਲ ਦਾ ਮਿਊਜ਼ਿਕ ਹੁੰਦਾ ਹੈਗਾ, ਉਹ ਸ਼ਾਇਦ ਤੁਹਾਡੇ ਅੰਦਰ ਮਿਊਜ਼ਿਕ
ਮੈਂ ਬੇਸਿਕਲੀ ਸਾਡੇ ਘਰ 'ਚ ਹੀ ਸੰਗੀਤ ਸੀ ਅਤੇ ਫਾਦਰ ਸਾਹਿਬ ਨੂੰ ਸ਼ੌਕੀਓਂ ਵਾਇਲਨ ਪਲੇ ਕਰਦੇ ਸੀ ਅਤੇ ਫਲੂਟ ਵੀ ਗਾ ਵੀ ਲੈਂਦੇ ਸੀ। ਸੋ ਇਸ ਤਰ੍ਹਾਂ ਮੇਰਾ ਸੰਗੀਤ ਤਾਂ
ਸੰਗੀਤ। ਔਰ ਤੁਸੀਂ ਗਰਾਊਂਡ ਦੇ ਵਿੱਚ ਹਾਕੀ ਦੇ ਨਾਲ ਵੀ ਮਿਊਜ਼ਿਕ ਤਿਆਰ ਕੀਤਾ, ਦੁਨੀਆ ਭਰ ਦੇ ਵਿੱਚ ਖੇਡਿਆ,
ਹਾਕੀ ਟੋਪ 'ਤੇ ਰਹੇ ਹਾਂ, ਖੇਡੀ ਹੈ ਉਹਦੀ ਯੂਨੀਵਰਸਿਟੀ ਨੈਸ਼ਨਲ ਲੈਵਲ 'ਤੇ।
ਟੌਪ 'ਤੇ ਰਹੇ, ਉੱਥੇ ਵੀ ਟੌਪ 'ਤੇ ਰਹੇ। ਤੇ ਹੁਣ ਤੇਜਾ ਜੀ, ਮੈਨੂੰ ਤੁਹਾਡਾ ਪਿਛੋਕੜ ਬਾਰੇ ਦੱਸੋ, ਕਿੱਥੋਂ ਤੁਸੀਂ ਮਤਲਬ ਆਏ ਇਸ ਧਰਤੀ 'ਤੇ ਤੇ ਇਸ ਕਲਾ ਦੇ ਖੇਤਰ ਦੇ ਵਿੱਚ?
ਹਾਂ, ਮੈਂ ਆਪਣੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਗਿੱਲ ਸਾਹਿਬ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਮੌਕਾ ਦੇ ਰਹੇ ਹੋ ਤੇ ਮੈਂ ਦੁਬਾਰਾ ਫੇਰ ਜਿਹੜਾ ਇੱਕ ਖੂਬਸੂਰਤ ਪਲੇ ਅਸੀਂ ਕਰ ਰਹੇ ਹਾਂ, ਬਰੰਗ ਚਿੱਠੀਆਂ, 14 ਨੂੰ ਜੋ ਸਰੀ ਦੇ ਵਿੱਚ ਹੋ ਰਿਹਾ ਹੈ।
ਹਾਂਜੀ, ਬਰੰਗ ਚਿੱਠੀਆਂ
ਅਸੀਂ ਸਾਰੇ ਇੱਥੇ ਦੇ ਜੋ ਸਰੀ ਦੇ ਸੂਝਵਾਨ ਦਰਸ਼ਕ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਹਾਂ, 8 ਤਰੀਕ ਨੂੰ ਐਡਮਿੰਟਨ ਦੇਖਣ ਜ਼ਰੂਰ ਆਇਓ, ਕਿਉਂਕਿ ਆਰਟਿਸਟ ਦੀ ਮਿਹਨਤ ਹੈ ਤੇ ਉਹਨੂੰ ਬਲੈਸ ਕਰਿਓ।
8 ਤਰੀਕ ਨੂੰ ਐਡਮਿੰਟਨ ਦੇ ਵਿੱਚ।
ਤੇ ਉਸ ਤੋਂ ਬਾਅਦ ਮੇਰੀ ਇੱਕ ਪਿੱਛੇ ਜਦ ਗੱਲ ਤੁਸੀਂ ਪੁੱਛਿਆ ਸੀ ਵੀ ਤੁਸੀਂ ਥੀਏਟਰ 'ਚ ਕਿਹੜੇ ਕਿਹੜੇ ਡਾਇਰੈਕਟਰ ਨਾਲ ਜੁੜੇ ਰਹੇ, ਮੈਂ ਉਹ ਗੱਲ ਨੂੰ ਥੋੜ੍ਹਾ ਕੰਪਲੀਟ ਕਰਦਾ। ਉਹਦੇ ਵਿੱਚ ਮੈਂ ਉਮੇਸ਼ ਕਾਂਤ, ਕਮਲ ਵਿਦਰੋਹੀ ਜਿਹੜੇ ਪ੍ਰੋਮੀਨੈਂਟ ਨੇ, ਇੱਕ ਦਲਵੀਰ ਜੀ ਸੀ ਪੰਜਾਬੀ ਟ੍ਰਿਬਿਊਨ ਦੇ ਚੀਫ ਆਡੀਟਰ, ਤੇ ਉਹ ਮੇਰੇ ਬਹੁਤ ਪਿਆਰੇ ਮਿੱਤਰ
ਮੈਂ ਕਿਹਾ ਬਹੁਤ ਕਮਾਲ ਦੇ ਇਨਸਾਨ,
ਤੇ ਜਾਣਦੇ ਉਹਨਾਂ ਨੂੰ।
ਤੇ ਸਾਡਾ ਬਹੁਤ ਸੋਹਣਾ ਟਾਈਮ ਪਾਸ ਹੋਇਆ।
ਬੜੀ ਚੰਗੀ ਤਰ੍ਹਾਂ।
ਉਹਨਾਂ ਦਾ ਪਲੇ ਸੀ ਤਨ ਤੰਦੂਰ।
ਹਾਂ
ਤਨ ਤੰਦੂਰ ਦੇ ਵਿੱਚ ਸੁਰਜੀਤ ਪਾਤਰ ਸਾਹਿਬ ਦੇ ਲਿਖੇ ਹੋਏ ਗੀਤ ਸੀ ਸਾਰੇ ਬੈਕ ਸਟੇਜ ਤੇ ਜੋ ਉਹਨਾਂ ਨੇ ਗਾਏ ਗਏ। ਸਤਪਾਲ ਸੂਰੀ, ਲਖਸ਼ਵਿੰਦਰ, ਪ੍ਰੋਮੀਨੈਂਟ ਸਿੰਗਰਾਂ ਨੇ ਉਹ ਗੀਤ ਗਾਇਆ ਸੀ।
ਹਾਂ,
ਤੇ ਤੁਸੀਂ ਖੁਸ਼ੀ ਹੋਵੇਗੀ ਤੁਹਾਨੂੰ, ਮੈਂ ਸੰਗੀਤ ਨਾਟਕ ਅਕੈਡਮੀ ਦਾ ਕੰਪੀਟੀਸ਼ਨ ਹੁੰਦਾ ਦਿੱਲੀ, ਉਹ 'ਚ ਬੈਸਟ ਐਕਟਰ ਦਾ ਅਵਾਰਡ ਮਿਲਿਆ ਮੈਨੂੰ, ਕਿਉਂਕਿ ਮੈਂ ਸਟੇਜ 'ਤੇ ਮੈਂ ਹੀ ਸੀ ਜ਼ਿਆਦਾ।
ਵੈਰੀ ਨਾਈਸ,
ਤਨ ਤੰਦੂਰ ਬਹੁਤ ਪਿਆਰੀ ਸਕ੍ਰਿਪਟ ਸੀ ਤੇ ਦਲਵੀਰ ਜੀ ਨਾਲ ਬਹੁਤ ਹੀ ਨਾਈਸ, ਜੈਂਟਲ ਸੀ ਤੇ ਮੈਨੂੰ ਜਦੋਂ ਵੀ ਕਦੇ ਬੁਲਾ ਲੈਂਦੇ ਸੀ ਕਿ ਆ ਜਾ, ਹੁਣ ਆਪਾਂ ਬੈਠ ਕੇ ਗੱਲਬਾਤ।
ਕੀ ਬਾਤ। ਉਹ ਸਾਡੇ ਬੜੇ ਪਿਆਰੇ ਮਿੱਤਰ ਜਾਣ ਦੀ ਕਾਹਲੀ ਕਰ ਗਏ ਉਹ।
ਬਸ ਉਹ ਬਹੁਤ ਦੁੱਖ ਹੋਇਆ। ਮੈਂ ਉਦੋਂ USA ਸੀ ਜਾਂ ਸ਼ੋਅ ਪੜ੍ਹਿਆ ਤੇ ਇੱਕ ਅਖਬਾਰ ਆਇਆ, ਅਖਬਾਰ ਐਸੇ ਹੀ ਪਏ ਰਹਿੰਦੇ ਨੇ ਇੱਥੇ ਕਾਫੀ ਮਾਤਰਾ 'ਚ ਜੇ ਪੜ੍ਹਨਾ ਹੋਵੇ ਤਾਂ, ਉੱਤੇ ਉਹਨਾਂ ਦੀ ਫੋਟੋ ਲੱਗੀ ਹੋਈ।
ਹਾਂ ਹਾਂ,
ਮੈਂ ਕਿਹਾ ਇੱਥੇ ਫੋਟੋ ਕਿਸ ਤਰ੍ਹਾਂ ਆ ਗਈ? ਮੈਂ ਪੜ੍ਹਿਆ, ਮੈਨੂੰ ਬਹੁਤ ਦੁੱਖ ਹੋਇਆ। ਮੈਂ ਬਲਕਿ
ਤੁਸੀਂ ਮੈਂ ਬਾਕੀ ਨਾਟਕਾਂ ਵੱਲ ਮੈਂ ਬਾਅਦ ਚ ਆਉਣਾ।
ਜੀ
ਰੇਡੀਓ ਨਾਟਕ ਮਤਲਬ ਪਹਿਲਿਆਂ ਸਮਿਆਂ ਦੇ ਵਿੱਚ, ਹੁਣ ਜਿਹੜੇ ਟੀਵੀ ਵਗੈਰਾ ਤਾਂ ਬਾਅਦ ਚ ਆਏ ਨੇ, ਪਹਿਲਾਂ ਅਸੀਂ ਜਿਹੜਾ ਰੇਡੀਓ ਨਾਟਕ ਆ ਨਾ, ਉਹਦੀ ਖੂਬਸੂਰਤੀ ਇਹ ਆ ਵੀ ਤੁਸੀਂ ਤਾਂ ਬੋਲ ਰਹੇ ਹੋ, ਤੁਹਾਡੀ ਆਵਾਜ਼ ਅਸੀਂ ਸੁਣ ਰਹੇ ਹਾਂ, ਪਰ ਉਹ ਨਾਟਕ ਸੁਣਨ ਵਾਲਾ ਆਪਣੇ ਮਨ ਦੇ ਵਿੱਚ ਕ੍ਰੀਏਟ ਕਰਦਾ।
ਜੀ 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 ਜੀ,
ਉਸ ਤੁਸੀਂ ਇੱਕ ਸਰੋਤੇ ਨੂੰ ਨਾਟਕਕਾਰ ਬਣਾ ਦਿੰਦੇ ਹੋ, ਉੱਥੇ ਅਦਾਕਾਰ ਬਣਾ ਦਿੰਦੇ ਹੋ।
ਬਿਲਕੁਲ ਜੀ, ਬਿਲਕੁਲ।
ਅਤੇ ਉਹਦੇ ਬਾਰੇ ਦੱਸੋ ਵੀ ਕਿੰਨੇ ਕੁ ਤੁਸੀਂ ਨਾਟਕ, ਰੇਡੀਓ ਨਾਟਕ ਕਰ ਚੁੱਕੇ ਹੋ?
ਮੈਂ ਰੇਡੀਓ 'ਤੇ ਜ਼ਿਆਦਾ ਵਿਨੋਦ ਧੀਰ ਜੀ ਦੀ ਡਾਇਰੈਕਸ਼ਨ ਥੱਲੇ ਕੀਤੀ। ਉਹ ਮੇਰੇ ਖਿਆਲ ਸਟੇਸ਼ਨ ਡਾਇਰੈਕਟਰ ਸੀ ਜਲੰਧਰ, ਅਤੇ ਮੈਨੂੰ 35-40 ਉਹ 'ਤੇ ਕਰਨ ਦਾ ਮੌਕਾ ਮਿਲਿਆ।
ਹੂੰ ਹਾਂ
ਅਤੇ ਜਿਹੜਾ ਤੁਸੀਂ ਕਿਹਾ ਕਿ ਐਕਟਰ ਨੂੰ ਆਪਣੇ ਡਾਇਲੋਗ 'ਚ ਬਹੁਤ ਜ਼ਿਆਦਾ ਵੇਰੀਏਸ਼ਨ ਕਰਨ ਦਾ ਸਕੋਪ ਮਿਲਦਾ ਉਹਨੇ ਥੀਏਟਰ 'ਤੇ ਤਾਂ ਅਸੀਂ ਕਰਕੇ ਦਿਖਾਣੇ, ਉੱਥੇ ਵੋਇਸ ਦੇ ਥਰੂ ਅਲਾਈਵ ਕਰਨਾ ਹੁੰਦਾ ਕਰੈਕਟਰ ਨੂੰ, ਅਤੇ ਜਿਹੜਾ ਬੰਦਾ ਦੇਖ ਰਿਹਾ ਉਹ ਵੀ ਸੋਚੇ ਕਿ ਮੈਂ ਪਾਰਟੀਸਪੇਟ ਕਰ ਰਿਹਾ।
ਹੂੰ ਹਾਂ ਹਾਂ ਹੂੰ ਹੂੰ
ਉਹਦੇ ਵਿੱਚ ਕਲਾਕਾਰ ਦੇ ਨਾਲ ਡਾਇਰੈਕਟਰ ਸਭ ਦਾ ਕੰਟਰੀਬਿਊਸ਼ਨ ਹੁੰਦਾ।
ਹੂੰ
ਮੈਂ ਜਦੋਂ ਪਹਿਲੀ ਵਾਰ ਉੱਥੇ ਆਡੀਸ਼ਨ ਦੇਣ ਗਿਆ, ਸਾਨੂੰ ਆਡੀਸ਼ਨ ਦੇ ਦੇਣ ਤੋਂ ਬਾਅਦ ਹੀ ਕਰਨ ਦਾ ਮੌਕਾ ਮਿਲਦਾ, ਚਾਹੇ ਉਹ ਟੀਵੀ ਹੋਵੇ ਚਾਹੇ ਰੇਡੀਓ ਹੋਵੇ, ਮਤਲਬ ਕਿ ਉਹਨਾਂ ਦਾ ਜੋ ਟੈਸਟ ਹੈ ਪਾਸ ਕਰਨਾ ਪੈਂਦਾ।
ਉੱਥੇ ਬਿਲਕੁਲ ਸੱਚ। ਹੂੰ ਹੂੰ
ਅਤੇ ਮੈਂ ਟੈਸਟ ਦਿੱਤਾ ਅਤੇ ਵਿਨੋਦ ਧੀਰ ਮੈਨੂੰ ਜਾਣਦੇ ਸੀ ਚੰਡੀਗੜ੍ਹ ਤੋਂ, ਹੋਰ ਵੀ ਬਹੁਤ ਸਾਰੇ ਆਰਟਿਸਟ ਆਏ ਸੀ।
ਹਾਂਜੀ,
ਮੈਂ ਪੁੱਛਿਆ, ਮੈਂ ਜੀ ਕਿਸ ਤਰ੍ਹਾਂ ਰਿਹਾ? ਕਹਿੰਦਾ ਯਾਰ ਕਮਾਲ ਦੀ ਵੋਇਸ ਸੀ ਬਹੁਤ। ਮੈਂ ਜੀ ਮੈਨੂੰ ਤਾਂ ਨਹੀਂ ਅੱਛਾ ਲੱਗਿਆ।
ਅੱਛਾ, ਹਾਂ
ਕਹਿੰਦਾ ਨਹੀਂ ਨਹੀਂ। ਉਸ ਦਿਨ ਮੇਰੇ ਦੋ ਆਡੀਸ਼ਨ ਸੀ, ਇੱਕ ਦੂਰਦਰਸ਼ਨ ਟੀਵੀ 'ਤੇ, ਇੱਕ ਰੇਡੀਓ 'ਤੇ। ਮੈਂ ਦੋਨੋਂ ਹੀ ਫਸਟ ਟਾਈਮ 'ਚ ਕਲੀਅਰ ਹੋ ਗਏ।
ਹਾਂ,
ਅਤੇ ਉਸ ਤੋਂ ਬਾਅਦ ਮੈਂ ਟੀਵੀ 'ਤੇ ਵੀ ਕੰਮ ਕੀਤਾ, ਇੱਥੇ ਕੀਤਾ।
ਵੈਰੀ ਨਾਈਸ। ਹੂੰ ਹੂੰ
ਰੇਡੀਓ ਦਾ ਇੱਕ ਅਲੱਗ ਲੁਤਫ ਹੈ।
ਆਵਾਜ਼ ਤੋਂ ਐਕਟਿੰਗ ਕਿਵੇਂ ਕਰਵਾਉਂਦੇ ਹੋ ਤੁਸੀਂ?
ਆਵਾਜ਼ ਤੋਂ ਜਦੋਂ ਆਪਾਂ ਦੇਖੋ, ਇੱਕ ਚੀਜ਼ ਤਾਂ ਦੋਨਾਂ 'ਚ ਕਾਮਨ ਹੈ, ਜੇ ਚਾਹੇ ਸਟੇਜ ਐਕਟਰ ਹੈ, ਚਾਹੇ ਥੀਏਟਰ ਹੈ ਜਾਂ ਫਿਲਮ, ਕੋਈ ਵੀ ਮੀਡੀਆ ਹੋਵੇ, ਮੀਡੀਆ ਦਾ ਮੈਂ ਗੱਲ ਨਹੀਂ ਕਰ ਰਿਹਾ, ਤੁਹਾਨੂੰ ਕਰੈਕਟਰ ਜੀਣਾ ਪੈਂਦਾ ਹੈ।
ਹਾਂ, ਬਿਲਕੁਲ। ਹੂੰ ਹੂੰ
ਅਗਰ ਮੈਂ ਕਿਸੇ ਟ੍ਰੈਜਡੀ ਨੂੰ ਫੇਸ ਕਰ ਰਿਹਾ ਜਾਂ ਕਾਮੇਡੀ ਨੂੰ ਕਰ, ਮੇਰੇ ਅੰਦਰ ਆਉਣੀ ਚਾਹੀਦੀ ਹੈ ਤੇ ਉਸ ਸਿਚੁਏਸ਼ਨ ਨੂੰ ਮੈਨੂੰ ਜੀਣਾ ਚਾਹੀਦਾ ਹੈ।
ਹਾਂ। ਹੂੰ ਹੂੰ
ਇਹ ਗੱਲ ਅਲੱਗ ਹੈ ਕਿ ਲੋਕ ਦੇਖ ਰਹੇ ਜਾਂ ਨਹੀਂ ਦੇਖ ਰਹੇ, ਤਾਂ ਸੁਣ ਤਾਂ ਰਹੇ ਨੇ ਨਾ।
ਹੂੰ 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 ਹੂੰ।
ਅਗਰ ਰੇਡੀਓ ਤੋਂ ਸੁਣ ਰਹੇ ਨੇ ਤਾਂ ਮੈਂ ਤਾਂ ਉਸੇ ਪੱਧਰ 'ਤੇ ਜਾ ਕੇ ਉਸੇ ਲੈਵਲ 'ਤੇ ਤੁਹਾਨੂੰ ਕਰਨਾ ਪੈਂਦਾ ਹੈ ਤੇ ਤੁਹਾਨੂੰ।
ਬਿਲਕੁਲ ਬਿਲਕੁਲ ਬਿਲਕੁਲ। ਇੱਥੇ ਅਸੀਂ ਆਮ ਤੌਰ 'ਤੇ ਹੁੰਦਾ ਹੈਗਾ, ਬਹੁਤ ਸਾਰੇ ਲੋਕ ਮੈਂ ਜਿਨ੍ਹਾਂ ਨੂੰ ਜਾਣਦਾ, ਜਦੋਂ ਹਾਕੀ ਦਾ ਮੈਚ ਚੱਲ ਰਿਹਾ ਹੁੰਦਾ ਨਾ, ਉਹ ਕੀ ਕਰਦੇ ਆ, ਹਾਕੀ ਟੀਵੀ 'ਤੇ ਲਾ ਲੈਂਦੇ ਆ ਅਤੇ ਉਹਦੇ ਨਾਲ ਆਵਾਜ਼ ਰੇਡੀਓ ਦੀ ਲਾਉਂਦੇ ਆ।
ਜੀ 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 ਕਮੈਂਟਰੀ ਜੀ ਬਹੁਤ ਸੋਹਣਾ ਕੀਤਾ ਹੁੰਦਾ
ਉਹ ਕਈ ਵਾਰ ਕਿਉਂਕਿ ਜੇ ਉਹ ਉੱਧਰ ਪੂਰੀ ਟੋਪ ਦੀ ਗੱਲ ਹੋ ਰਹੀ ਹੈ, ਇੱਧਰ ਦੇਖ ਤਾਂ ਬੰਦਾ ਰਿਹਾ ਹੀ ਆ ਸਾਰਾ ਕੁਝ ਹੋ ਰਿਹਾ। ਉਸ ਤੋਂ ਬਾਅਦ ਤੁਸੀਂ, ਕਿਉਂਕਿ ਜਿਹੜਾ ਬੰਦਾ ਆਪਦੀ ਆਵਾਜ਼ ਦੀ ਐਕਟਿੰਗ ਕਰਵਾ ਸਕਦਾ ਹੈਗਾ, ਉਸ ਤੋਂ ਬਾਅਦ 'ਚ ਆਉਂਦੀ ਆ ਸਟੇਜ ਦੇ ਉੱਤੇ ਆਪ ਖੁਦ ਅਪੀਅਰ ਹੋਣਾ ਹੈਗਾ।
ਜੀ।
ਤੁਸੀਂ ਤੇਜਾ ਜੀ, ਪਹਿਲੀ ਗੱਲ ਤਾਂ ਬੜੀ ਸੋਹਣੀ, ਜਿਵੇਂ ਤੁਸੀਂ ਜੋਬ ਕਰਦੇ ਆ, ਰੋਜੀ ਰੋਟੀ ਕਮਾਉਂਦੇ ਸੀਗੇ, ਤੁਹਾਨੂੰ ਕੀ ਜ਼ਰੂਰਤ ਪਈ ਸੀਗੀ ਵੀ ਤੁਸੀਂ ਆਹ ਨਾਟਕ ਕਰਦੇ ਫਿਰੋ?
ਮੈਂ ਇਹ 'ਚ ਤੁਹਾਨੂੰ ਇੱਕ ਦੋ ਇਨਸੀਡੈਂਟ ਐਡ ਕਰਦਾ ਜੀ, ਤੁਸੀਂ ਮਤਲਬ ਕਿ ਮੇਰੇ ਆਪਣੇ ਲਾਈਫ ਦੇ ਐਕਸਪੀਰੀਅੰਸ ਨੇ। ਸਾਡੀ ਫਿਲਮ ਮਤਲਬ ਕਿ ਪਰਿਵਾਰ 'ਚ ਮਦਰ ਸਾਈਡ ਤੋਂ, ਫਾਦਰ ਸਾਈਡ ਤੋਂ ਕੋਈ ਇਸ ਲਾਈਨ 'ਚ ਨਹੀਂ ਹੈ, ਕਿਸੇ ਨੂੰ ਕੁਝ ਨਹੀਂ ਪਤਾ ਐਕਟਿੰਗ ਬਾਰੇ, ਬਲਕਿ ਸ਼ਾਇਦ ਉਹ ਰੋਕਿਆ ਤਾਂ ਨਹੀਂ ਕਦੇ, ਪਰ ਉਹਨਾਂ ਦਾ ਪ੍ਰਮੋਟ ਵੀ ਨਹੀਂ ਕਰ ਸਕਦੇ ਕਿਉਂਕਿ ਜੁੜੇ ਨਹੀਂ ਹੋਏ।
ਹਾਂਜੀ। ਹੂੰ ਹਾਂ ਹਾਂ
ਮੈਂ ਨੰਗਲ ਕਲਾਂ ਸਕੂਲ ਬਠਿੰਡੇ ਦੇ ਵਿੱਚ 10ਵੀਂ, ਮੇਰੇ ਫਾਦਰ ਹੈਡਮਾਸਟਰ ਸਕੂਲ ਤੋਂ ਰਿਟਾਇਰ ਹੋਏ ਨੇ ਤੇ ਬਹੁਤ ਹੀ honest gentle persons, mother Sarwant Kaur, father Niranjan Singh Teja, ਮੇਰੀਆਂ ਯਾਦਾਂ 'ਚ ਹਮੇਸ਼ਾ ਰਹਿੰਦੇ ਨੇ।
ਹਾਂਜੀ। ਤੁਹਾਡੇ ਚਿਹਰੇ ਦੇ ਵਿੱਚ ਸ਼ਾਇਦ ਉਹਨਾਂ ਦੀ ਜਿਹੜੀ
ਹਾਂਜੀ, ਝਲਕਦੀ ਹੈ ਜੀ, ਕਿਉਂਕਿ ਮੇਰੇ ਫਾਦਰ ਮੇਰੇ ਬਹੁਤ ਨੇੜੇ ਨੇ, ਮਦਰ ਵੀ ਨੇੜੇ ਨੇ, ਮੈਂ ਬਹੁਤ ਉਹਨਾਂ ਦਾ ਖਿਆਲ ਰੱਖਦਾ। ਵਾਈਫ, ਡਾਟਰ, ਇਹ ਸਾਰੇ ਮੇਰੇ ਲਾਈਫ ਦੇ ਹਿੱਸੇ ਨੇ। ਬੇਟੀ, ਡਾਟਰ, ਇੱਕੋ ਹੀ ਡਾਟਰ ਹੈ ਤੇ ਮੇਰੀ ਧਰਮ ਪਤਨੀ, ਸਾਰੇ ਮੈਨੂੰ ਪੂਰਾ ਸਹਿਯੋਗ ਕਰ ਰਹੇ ਨੇ। ਮੈਂ ਸਕੂਲ ਦੇ ਵਿੱਚ ਹੈਡਮਾਸਟਰ ਨੂੰ 26 ਜਨਵਰੀ ਦਾ ਫੰਕਸ਼ਨ ਸੀ ਤੇ ਮੇਰੇ ਅੰਦਰ ਨਾ ਕੁਝ ਉੱਭਰਦਾ ਸੀ ਮੈਂ ਕਰਾਂ, ਡਰਦਾ ਬਹੁਤ ਸੀ ਤੇ ਇੱਕਦਮ ਦਬਾ ਜਾਂਦਾ ਸੀ।
ਹੂੰ ਹੂੰ ਹੂੰ
ਮੈਂ ਫਾਦਰ ਨੂੰ ਕਿਹਾ ਮੈਂ 26 ਜਨਵਰੀ ਨੂੰ ਸਪੀਚ ਦੇਵਾਂਗਾ ਤੇ ਫਾਦਰ ਕਹਿੰਦੇ ਬਹੁਤ ਅੱਛੀ ਗੱਲ ਹੈ ਵੀ ਤੂੰ ਮੇਰਾ ਸਕੂਲ ਦਾ ਮੈਂ ਹੈਡਮਾਸਟਰ, ਤੈਨੂੰ ਕੀ ਟਰਬਲ ਹੈ?
ਹੂੰ ਬਿਲਕੁਲ।
ਕਹਿੰਦਾ ਜੀ 3 ਦਿਨ ਪਏ ਸੀ, ਮੈਨੂੰ ਨੀਂਦ ਆਉਣੀ ਬੰਦ ਹੋ ਗਈ, ਮੈਂ ਘੁੰਮੀ ਜਾਇਆ ਕਰਾਂ ਅੰਦਰ ਬਾਹਰ ਸਪੀਚ।
ਹੂੰ
ਜਿਸ ਦਿਨ 26 ਜਨਵਰੀ ਆਈ, ਮੈਂ ਘਰੋਂ ਜਾਣ ਤੋਂ ਪਹਿਲਾਂ ਮੈਂ ਜੀ ਮੈਂ ਸਕੂਲ ਨਹੀਂ ਜਾ ਰਿਹਾ।
ਹੂੰ ਹੂੰ
ਕਹਿੰਦੇ ਕਿਉਂ, ਤੂੰ 26 ਜਨਵਰੀ ਤੇ ਬੋਲਣਾ ਹੈ, ਦੇਖਣਾ ਹੈ।
ਹੂੰ ਹੂੰ
ਮੈਂ ਨਹੀਂ ਤਾਂ ਜਾਊਂਗਾ ਜੇ ਤੁਸੀਂ ਮੇਰਾ ਉੱਥੇ ਨਾਂ ਕੱਟੋਗੇ, ਨਹੀਂ ਬੋਲਣਾ। ਉਹਨਾਂ ਨੇ ਮੇਰਾ ਨਾਂ ਕਟਵਾਇਆ, ਮੈਂ ਫਿਰ ਗਿਆ, ਨਹੀਂ ਕਰ ਸਕਿਆ।
ਹੂੰ
ਫਿਰ ਕਾਲਜ ਦੇ ਵਿੱਚ ਇੱਕ ਸਕਿਟ ਹੋਣੀ ਸੀ, ਮੈਂ ਔਖੇ ਸੌਖੇ ਸਕਿਟ ਕਰਤੀ, ਥੋੜ੍ਹੀ ਜਿਹੀ ਠੀਕ ਲੱਗੀ।
ਹੂੰ
ਹੁਣ ਮੈਂ ਥਰਡ ਜਿਹੜੀ ਚੀਜ਼ ਮੈਂ ਕਰਨਾ ਵੀ ਆਪਣੇ ਅੰਦਰਲੀ ਸ਼ਿੱਦਤ ਨੂੰ ਅਸੀਂ ਕਿਸ ਤਰ੍ਹਾਂ ਚੈੱਕ ਕਰਦੇ ਹਾਂ।
ਹੂੰ
ਮੈਂ ਸਮਾਣੇ ਤੋਂ ਆਪਣੇ ਪਿੰਡ ਮਟਰਨ ਜਾ ਰਿਹਾ ਸੀ, 20 ਕਿਲੋਮੀਟਰ ਦਾ ਫਾਸਲਾ ਹੈ।
ਹੂੰ ਹੂੰ ਹੂੰ
ਸਮਾਂ ਇੰਨਾ, ਹਵਾ ਇੰਨੀ ਤੇਜ਼ ਸੀ ਕਿ ਹੈਂਡਲ ਮੁੜਦਾ ਸੀ, ਸਾਹਮਣੋਂ ਹਵਾ ਪੈਂਦੀ ਸੀ।
ਹੂੰ ਹੂੰ
ਮੈਂ ਚੱਲ ਪਿਆ। ਮੈਂ ਕਿਹਾ ਵੀ ਜੇ ਤੂੰ ਪਿੰਡ ਦੇ ਘਰ ਜਾਣ ਤੱਕ ਕਿਤੇ ਵੀ ਰੁਕ ਗਿਆ, ਪੈਡਲ ਤੋਂ ਉਤਰ ਗਿਆ, ਤੂੰ ਐਕਟਰ ਨਹੀਂ ਬਣ ਸਕਦਾ।
ਹਾਂ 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 ਹਾਂ, ਅੱਛਾ,
ਤੁਸੀਂ ਯਕੀਨ ਮੰਨੋ, ਮੈਂ ਖੜਾ ਹੋ ਕੇ ਚਲਾਇਆ ਜਾਂ ਬੈਠ ਕੇ ਚਲਾਇਆ, ਮੈਂ ਪਿੰਡ ਦੇ ਕੋਈ ਵੀ ਚੀਜ਼ ਜਿਹੜੀ ਮੈਨੂੰ ਔਖੀ ਲੱਗਦੀ ਸੀ, ਮੈਂ ਕਹਿੰਦਾ ਸੀ ਵੀ ਜੇ ਤੂੰ ਆਹ ਨਾ ਨਾ ਕੀਤਾ, ਤੂੰ ਕਲਾਕਾਰ ਨਹੀਂ ਬਣ ਸਕਦਾ।
ਹਾਂ, ਪਹੁੰਚ ਗਏ। ਹਾਂ ਹਾਂ ਹਾਂ
ਉਹ ਮੇਰੇ ਅੰਦਰੋਂ ਮੈਂ ਕਰ ਜਾਂਦਾ ਸੀ ਉਹਨੂੰ।
ਹਾਂ, ਬਿਲਕੁਲ।
ਐਸੇ ਤਰ੍ਹਾਂ ਮੈਂ ਇੱਕ ਸਟੇਜ ਤੇ ਰਿਹਰਸਲ ਕਰ ਰਿਹਾ ਸੀ, ਸਾਡੇ ਕਮਲ ਵਿਦਰੋਹੀ ਜੀ ਉਸ ਨੂੰ ਡਾਇਰੈਕਟ ਕਰ ਰਹੇ ਸੀ, ਸਾਹਿਬਾਂ ਪਲੇ ਸੀ, ਬਹੁਤ ਖੂਬਸੂਰਤ, ਮੇਰੇ ਕੋਲ ਮਿਰਜ਼ੇ ਦਾ ਕਰੈਕਟਰ ਸੀ।
ਹੂੰ ਹੂੰ
ਉਹਨਾਂ ਨੇ ਮੈਨੂੰ ਕੁਝ ਸੀਨ ਕਰਨ ਵਾਸਤੇ ਦਿੱਤਾ, ਮੈਂ ਬਹੁਤ ਜ਼ਿਆਦਾ ਕੰਪਲੈਕਸ ਚਾਹੁੰਦਾ ਸੀ, ਹੋ ਨਹੀਂ ਰਿਹਾ ਸੀ ਮੈਥੋਂ।
ਹੂੰ
ਕਹਿੰਦਾ ਇੱਕ ਮਿੰਟ ਗੱਲ ਸੁਣ, ਛੱਡ ਦੇ ਰਿਹਰਸਲ, ਮੈਂ ਤੈਨੂੰ ਪਰਚੀ ਦਿੱਤੀ, ਤੂੰ ਪੜ੍ਹ, ਕੱਲ੍ਹ ਨੂੰ ਫਿਰ ਰਿਹਰਸਲ ਕਰਾਂਗੇ।
ਹੂੰ ਹੂੰ
ਮੈਂ ਚਲਾ ਗਿਆ ਜੀ। ਪਰਚੀ ਮੈਂ ਘਰੇ ਜਾ ਕੇ ਖੋਲ੍ਹੀ ਤਾਂ ਉਹ ਤੈਨੂੰ ਲਿਖਿਆ, ਤੂੰ ਜ਼ਿੰਦਗੀ 'ਚ ਕਦੇ ਵੀ ਕਲਾਕਾਰ ਨਹੀਂ ਬਣ ਸਕਦਾ।
ਹਾਂ, ਓਹ, ਚੈਲੰਜ।
ਚੈਲੰਜ। ਮੈਂ ਸਾਰੀ ਰਾਤ ਰੋਂਦਾ ਰਿਹਾ।
ਹਾਂ ਹਾਂ ਹਾਂ,
ਮੈਂ ਥੀਏਟਰ ਛੱਡ ਗਿਆ ਜੀ। ਮੈਂ 3-4 ਸਾਲ ਗਿਆ ਹੀ ਨਹੀਂ ਕਿਤੇ, ਮੁੜ ਕੇ ਨਹੀਂ ਦੇਖਿਆ ਵੀ ਜੋ ਡਾਇਰੈਕਟਰ ਨੇ ਕਿਹਾ ਤਾਂ ਸੱਚ ਹੈ।
ਅੱਛਾ। ਹੂੰ
ਉਹਨੇ ਮੈਨੂੰ ਫਿਰ ਬੁਲਾਇਆ, ਉਹ ਕਹਿੰਦਾ ਯਾਰ ਲਿਖ ਦੇਣ ਦਾ ਮਤਲਬ ਇਹ ਥੋੜ੍ਹੀ ਹੁੰਦਾ, ਮੈਂ ਤਾਂ ਤੈਨੂੰ ਚੈਲੰਜ ਦਿੱਤਾ ਸੀ,
ਹੂੰ ਹੂੰ
ਤੂੰ ਮੇਰੇ ਅਗਲੇ ਪਲੇ 'ਚ ਕਰ ਔਰ ਮੇਨ ਕਰੇਂਗਾ ਤੂੰ।
ਹੂੰ ਹੂੰ
ਮੈਂ ਛੋਟੇ ਰੋਲਾਂ ਤੋਂ ਵੱਡੇ ਰੋਲ 'ਚ ਆ ਗਿਆ।
ਹੂੰ
ਉਸ ਤੋਂ ਬਾਅਦ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਇਸ ਟਾਈਮ ਮੈਂ ਮੋਹਾਲੀ ਰਹਿ ਰਿਹਾ, ਉਹ ਕੁਝ 15-20 ਸਾਲ ਚੰਡੀਗੜ੍ਹ ਵੀ ਸਪੈਂਡ ਕੀਤੇ ਨੇ।
ਹੂੰ।
ਬਹੁਤ ਅੱਛੇ ਡਾਇਰੈਕਟਰ ਦੇ ਨਾਲ ਸਾਨੂੰ ਕਰਨ ਦਾ ਮੌਕਾ ਮਿਲਿਆ, ਫਿਰ ਬਾਹਰ ਕੀਤਾ, ਫਿਰ ਹੁਣ ਇਹਨਾਂ ਗੁਰਦੀਪ ਸਾਹਿਬ ਨਾਲ ਕਰ ਰਹੇ ਹਾਂ। ਤੇ ਮਤਲਬ ਕਿ ਚੱਲਦਾ ਰਿਹਾ ਸਿਲਸਿਲਾ, ਜਿੰਨਾ ਵੀ ਉਸ ਮਾਲਕ ਨੇ ਸਾਨੂੰ ਮੌਕਾ ਦਿੱਤਾ, ਟਾਈਮ ਦਿੱਤਾ, ਕਰਦੇ ਰਹੇ ਹਾਂ।
ਤੁਸੀਂ ਹਿੰਦੀ ਫਿਲਮਾਂ ਦੇ ਵਿੱਚ, ਵੈਬ ਸੀਰੀਜ਼ ਦੇ ਵਿੱਚ ਥੋੜ੍ਹਾ ਜਿਹਾ ਦੱਸੋ ਉਹਨਾਂ ਬਾਰੇ, ਕਿਹੜੇ ਕਿਹੜਿਆਂ ਦੇ ਵਿੱਚ ਕਿਸ ਤਰ੍ਹਾਂ ਉਹਦਾ ਐਕਸਪੀਰੀਅੰਸ ਕਿਵੇਂ ਰਿਹਾ?
ਹਾਂਜੀ, ਮੈਂ ਹੁਣ ਜਦੋਂ ਫ੍ਰੀ ਹੋ ਗਿਆ ਤਾਂ ਮੇਰੇ ਲਈ ਸਭ ਤੋਂ ਬੜੀ ਸਮੱਸਿਆ ਆਈ ਕਿ ਮੈਂ ਕਿਵੇਂ ਜੁਆਇਨ ਕਰਾਂ, ਕਿਉਂਕਿ ਸਾਰੀ ਲਾਈਨ ਕੰਪੀਟੀਸ਼ਨ ਬਹੁਤ ਹੈ, ਕਿਸੇ ਲਾਈਨ 'ਚ ਵੀ ਐਂਟਰ ਕਰਨਾ ਬਹੁਤ ਔਖਾ ਹੈ। ਮੈਂ ਥੋੜ੍ਹਾ ਥੋੜ੍ਹਾ ਕੋਸ਼ਿਸ਼ ਕੀਤਾ ਅਤੇ ਮੈਨੂੰ ਕਾਸਟਿੰਗ ਵਾਲੇ ਮਿਲੇ ਅਤੇ ਮੈਨੂੰ ਪਹਿਲਾਂ ਸੀਰੀਅਲ ਮਿਲਿਆ ਸੱਸੇ ਨੀ ਸੱਸੇ ਤੂੰ ਖੁਸ਼ੀਆਂ 'ਚ ਵਸੇ, ਉਹ 100 ਐਪੀਸੋਡ ਦਾ ਸੀ, ਬਹੁਤ ਜ਼ਿਆਦਾ ਪਸੰਦ ਕੀਤਾ ਗਿਆ।
ਅੱਛਾ।
ਫਿਰ ਉਸ ਤੋਂ ਬਾਅਦ ਬਹੁਤ ਜਾਣਿਆ ਪਹਿਚਾਣਿਆ ਸ਼ੋਅ ਹੈ ਗੀਤ ਟੋਲੀ, 2 ਸਾਲ ਚੱਲਿਆ ਨੰਬਰ 1 'ਤੇ।
ਹੂੰ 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 ਹੂੰ
ਮੈਂ ਉਹਦੇ ਵਿੱਚ ਬਹੁਤ ਇੰਪੋਰਟੈਂਟ ਕਰੈਕਟਰ ਮਿਲਿਆ ਮੈਨੂੰ ਲਾਸਟ 6 ਮੰਥਸ, ਲੋਕਾਂ ਨੇ ਬਹੁਤ ਸਰਾਹਿਆ।
ਹੂੰ
ਫਿਰ ਮੈਨੂੰ ਇਸ ਤੋਂ ਪਹਿਲਾਂ ਸ਼ਹੀਦ ਮੁਹੱਬਤ ਤੇ ਸੁਣਿਆ ਹੋਵੇ ਤਾਂ ਆਪਣੇ ਗੁਰਦਾਸ ਮਾਨ ਸਾਹਿਬ ਦੀ ਫਿਲਮ ਸੀ, ਉਹ 'ਚ ਮੌਕਾ ਮਿਲਿਆ।
ਹੂੰ
ਰੀਸੈਂਟਲੀ ਬੰਟਾ ਸਿੰਘ ਕੀ ਹੈ,
ਹੂੰ
ਅਬਰਾਹਿਮ ਜੌਹਨ ਦੀ ਸੀ ਡਿਪਲੋਮੈਟ, ਉਹ 'ਚ ਕੀਤਾ ਹੈ।
ਹੂੰ
ਇੱਕ ਐਰਰਸ ਦੇ ਵਿੱਚ ਕਰਕੇ ਹਟਿਆ ਅਤੇ ਇਹ ਹੋਏ। ਫਿਰ ਉਹ ਤੋਂ ਬਾਅਦ ਕੁਝ ਸ਼ਾਰਟ ਮੂਵੀਜ਼ ਦੇ ਵਿੱਚ ਮੌਕਾ ਮਿਲਿਆ ਕਰਨ ਦਾ। ਫਿਰ ਇਸ ਦੇ ਨਾਲ ਹੀ ਹੁਣ ਪਿੱਛੇ ਛਿੰਦਾ ਉਛਿੰਦਾ ਇਹ ਇਹਨਾਂ ਦੀ ਸੀ ਫਿਲਮ, ਉਹਦੇ ਵਿੱਚ ਕੀਤਾ। ਅਤੇ ਕੁਝ ਸਮਾਂ ਪਹਿਲਾਂ ਦਿਲਜੀਤ ਦੋਸਾਂਝ ਦੀ ਸੀ, ਉਹਦੇ ਵਿੱਚ ਸਾਨੂੰ ਮੌਕਾ ਮਿਲਿਆ ਕਰਨ ਦਾ।
ਹੂੰ, ਅੱਛਾ।
ਅਤੇ ਹੁਣ ਇਸ ਤੋਂ ਬਾਅਦ ਮੇਰੇ ਕੋਲ ਅੱਗੇ ਹੋਰ ਆ ਰਹੇ ਨੇ ਫਿਲਮਾਂ ਕਰਨ ਦੇ ਵਿੱਚ, ਪਰ ਹੁਣ ਮੇਰਾ ਟਾਈਮ ਕੁਛ ਇੱਧਰ ਸੀ, ਮੈਂ ਬਾਅਦ 'ਚ ਤੁਹਾਨੂੰ ਜੁਆਇਨ ਕਰਾਂਗਾ।
ਨਾਟਕਾਂ। ਤੁਸੀਂ ਬੇਸਿਕਲੀ ਇੱਕ ਮਤਲਬ ਸਟੇਜ ਦੇ ਅਦਾਕਾਰ ਹੋ, ਅਦਾਕਾਰ ਹੋ।
ਜੀ ਹਾਂ, ਮੈਂ ਮੇਰੇ
ਇਹ ਜਦੋਂ ਸਟੇਜ ਤੋਂ ਬਾਅਦ 'ਚ ਤੁਸੀਂ ਇਹਨਾਂ ਫਿਲਮਾਂ ਦੇ ਵਿੱਚ ਜਾਂ ਨਾਟਕਾਂ ਦੇ ਵਿੱਚ ਟੀਵੀ ਲਈ ਜਾਂ ਫਿਲਮ ਲਈ ਕੰਮ ਕਰਨਾ ਸ਼ੁਰੂ ਕੀਤਾ, ਉਹਨੂੰ ਕਿਵੇਂ ਮਹਿਸੂਸ ਕੀਤਾ?
ਜੀ।
ਕਿਉਂਕਿ ਜਿਹੜਾ ਸਟੇਜ ਦਾ ਐਕਟਰ ਆ, ਉਹ ਜਦੋਂ ਸਟੇਜ 'ਤੇ ਕੰਮ ਕਰ ਰਿਹਾ ਤਾਂ ਉਹਦੀ ਐਨਰਜੀ ਨੂੰ ਰਾਈਟ ਵੇ ਰਿਟਰਨ ਮਿਲ ਰਿਹਾ ਹੁੰਦਾ ਹੈਗਾ, ਅਤੇ ਜਦੋਂ ਤੁਸੀਂ ਉਹ ਸੀਨ ਛੋਟੇ ਛੋਟੇ ਕੱਟ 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 ਕਰਦੇ ਹੋ, ਉਹਨੂੰ ਕਿਵੇਂ ਮਹਿਸੂਸ ਕੀਤਾ?
ਬਹੁਤ ਬਹੁਤ ਹੀ ਖੂਬਸੂਰਤ ਸਵਾਲ ਕੀਤਾ ਜੀ ਤੁਸੀਂ। ਮੈਂ ਇਸ ਤੋਂ ਇਹ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਇਹ ਜਦੋਂ ਤੁਸੀਂ ਪਲੇ ਕਰ ਰਹੇ ਸੀ, ਮੇਰੇ ਦੋਸਤ Gurdeep Bhullar ਜਿਹੜਾ ਬਰੰਗ ਚਿੱਠੀਆਂ ਤੇ, ਸਾਨੂੰ ਇੱਕ ਜਗ੍ਹਾ ਗੀਤ ਦੀ ਲੋੜ ਸੀ, ਉਹਦੇ ਕੁਝ ਲਾਈਨਾਂ ਸੀ।
ਹਾਂਜੀ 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 ਹਾਂਜੀ
ਇਹ ਕਹਿੰਦਾ, ਚਲ ਆ, ਰਿਹਰਸਲ ਤੋਂ ਪਹਿਲਾਂ ਮੈਂ ਤੈਨੂੰ ਲਾਈਨਸ ਸੁਣਾਉਣਾ, ਜੋ ਉਸ ਪਾਰਟਿਕੂਲਰ ਜੋ ਦੁਖਾਂਤ ਹੈ ਉਹ 'ਤੇ ਬੇਸਡ ਉਹ ਲਾਈਨਾਂ ਲਿਖੀਆਂ ਹੋਈਆਂ ਨੇ।
ਹਾਂ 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 ਹਾਂਜੀ, ਉਹ ਸੀਨ 'ਤੇ।
ਮੇਰੇ ਮੂੰਹ ਚੋਂ ਅਚਨਚੇਤ ਨਿਕਲਿਆ, ਮੈਂ ਖੂਬਸੂਰਤ, ਨੋ ਐਕਸਲੈਂਟ, ਇਸ ਤੋਂ ਉੱਪਰ ਨਹੀਂ ਚਾਹੀਦਾ, ਇਹੀ ਚਾਹੀਦਾ ਸੀ ਬਸ ਜੋ ਮਿਲਿਆ।
ਹਾਂ ਹਾਂ
ਮੈਨੂੰ ਅੱਜ ਪਤਾ ਲੱਗਿਆ ਕਿ ਉਹ ਲਾਈਨਾਂ ਤੁਸੀਂ ਲਿਖੀਆਂ ਨੇ, ਤੇ ਮੈਨੂੰ ਜਦੋਂ ਜਦੋਂ ਲੋਕ ਦੇਖਣਗੇ ਤਾਂ ਇਸ ਚੀਜ਼ ਦਾ ਪਤਾ ਲੱਗੇਗਾ ਕਿ ਮੈਂ ਕਿੰਨਾ ਕੁ ਸੱਚ ਬੋਲ ਰਿਹਾ, ਵੀ ਲਾਈਨਾਂ ਕਿੰਨੀ ਖੂਬਸੂਰਤ ਲਾਈਨਾਂ ਲਿਖੀਆਂ ਨੇ।
ਹੂੰ ਹੂੰ ਹੂੰ
ਹੁਣ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ, ਇਹ ਥੀਏਟਰ ਸਾਨੂੰ ਕੌਨਫੀਡੈਂਸ ਦਿੰਦਾ ਹੈ, ਕਰੈਕਟਰ ਜੀਣ ਦਾ ਐਕਸਪੀਰੀਅੰਸ ਦਿੰਦਾ ਹੈ, ਪਰ ਮੀਡੀਆ ਅਲੱਗ-ਅਲੱਗ ਨੇ, ਬਹੁਤ ਅਲੱਗ ਨੇ।
ਹੂੰ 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 ਹੂੰ
ਹੁਣ ਜੇ ਤੁਸੀਂ ਸਕਰੀਨ 'ਤੇ ਆਉਂਦੇ ਹੋ, ਤੁਹਾਨੂੰ ਬਹੁਤ ਸਮੱਸਿਆ ਆਉਂਦੀ ਹੈ।
ਹੂੰ
ਸਾਨੂੰ ਬਰੋਡ ਕਰਨ ਦੀ ਆਦਤ ਪਈ ਹੁੰਦੀ ਹੈ ਥੀਏਟਰ ਤੇ।
ਹੂੰ
ਜਿਹੜਾ ਥੀਏਟਰ ਹੈ, ਸਕਰੀਨ ਹੈ, ਉਹ ਵਿਸਪਰ ਅਸੀਂ ਕਰਦੇ ਹਾਂ, ਸੁਣ ਲੈਂਦੇ ਨੇ। ਜੇ ਹਲਕਾ ਜਿਹਾ ਵੀ ਅੱਖਾਂ 'ਚ ਗੁੱਸਾ ਦਿਖਾਣਾ ਤਾਂ ਪਤਾ ਲੱਗ ਜਾਂਦਾ।
ਹੂੰ
ਸਟੇਜ ਤੇ ਸਾਨੂੰ ਸ਼ੋਅ ਕਰਨਾ ਪੈਂਦਾ ਕਿ ਅਸੀਂ ਗੁੱਸੇ ਹਾਂ।
ਹਾਂ ਹਾਂ
ਫੋਰ ਐਗਜ਼ਾਮਪਲ, ਜੇ ਮੈਂ ਕਿਸੇ ਥੀਏਟਰ ਦੀ ਆਖਰੀ ਬੰਦੇ ਨੂੰ ਦਿਖਾਣਾ ਚਾਹਾਂ, ਮੈਂ ਗੁਲਾਬ ਦਾ ਫੁੱਲ ਦਿਖਾ ਰਿਹਾ, ਤਾਂ ਮੈਂ ਉਹਨੂੰ ਗੋਭੀ ਦਾ ਫੁੱਲ ਦਿਖਾਊਂਗਾ ਸਟੇਜ ਤੇ, ਤਾਂ ਲਾਸਟ ਵਾਲਾ ਕਹੇਗਾ ਗੁਲਾਬ ਦਾ ਫੁੱਲ ਹੈ।
ਹੂੰ
ਅਸੀਂ ਇੰਨਾ ਜ਼ਿਆਦਾ ਆਪਣੀ ਵੌਇਸ ਨੂੰ ਉੱਪਰ ਕਰਦੇ ਹਾਂ, ਬੋਲਦੇ ਹਾਂ, ਤੇ ਜਦੋਂ ਅਸੀਂ ਇੱਥੇ ਆਉਂਦੇ ਹਾਂ, ਪੂਰਾ ਟ੍ਰੈਜਿਕ ਸੀਨ ਹੈ, ਕੱਟ, ਰੀਟੇਕ, 1 2 3, ਤੁਹਾਨੂੰ ਇਨਸਟੈਂਟਲੀ ਸੇਮ ਮੂਡ ਮੇਨਟੇਨ ਕਰਨਾ ਪੈਂਦਾ ਉਸੇ ਤਰੀਕੇ ਨਾਲ।
ਐਗਜ਼ੈਕਟਲੀ।
ਥੀਏਟਰ ਬਹੁਤ ਬੜੀ ਚੀਜ਼ ਹੈ ਜਿਸ ਨੇ ਤੁਹਾਨੂੰ ਸਿਖਾਇਆ, ਪਰ ਇਹ ਮੀਡੀਆ ਵੀ ਟਫ ਹੈ।
ਹੂੰ
ਬਾਰ-ਬਾਰ ਤੁਹਾਨੂੰ ਉਸੇ ਮੂਡ ਤੇ ਆ ਕੇ, ਲੋਕਾਂ ਨੂੰ ਕੋਈ ਕੰਸਰਨ ਨਹੀਂ ਕਿ ਤੁਹਾਨੂੰ ਕੀ ਸਮੱਸਿਆ ਹੈ, they want perfection.
ਹੂੰ ਪਰ ਐਕਟਰ ਨੂੰ ਮਤਲਬ ਉਹਦੇ ਵਿੱਚੋਂ ਲੰਘਣਾ ਪੈਂਦਾ।
Act ਦੇ ਲਈ ਇਹ ਮੁਸ਼ਕਿਲ ਹੁੰਦਾ ਹੈ। ਹੁਣ ਫੋਰ ਐਗਜ਼ਾਮਪਲ, ਮੈਂ ਕੋਈ ਟੀਵੀ ਤੇ ਕਰਦਾ ਸੀ, ਉਹ ਕਹਿੰਦੇ, ਯਾਰ ਆਪ ਐਸਾ ਕਿਉਂ ਕਰ ਰਹੇ ਹੋ, ਤੁਸੀਂ ਐਸਾ ਕਰੋ ਨਾ। ਹੁਣ ਮੈਨੂੰ ਸੀ ਕਿ ਥੀਏਟਰ ਚੱਲ ਰਿਹਾ, ਉੱਠ ਕੇ ਮੈਂ ਅਗਰ ਥੋੜ੍ਹਾ ਜਿਹਾ ਵੀ ਉੱਠਦਾ ਤਾਂ ਕੈਮਰਾ ਕੱਟ ਹੋ ਜਾਂਦਾ। ਤੇ ਮੈਂ ਸਮੱਸਿਆ ਫੇਸ ਕੀਤੀ, ਮੈਂ ਜੀ ਮੈਨੂੰ ਐਕਸਪੀਰੀਅੰਸ ਨਹੀਂ ਹੈ, ਸੌਰੀ।
ਹੂੰ
ਹੁਣ ਉਹ ਅਗਰ ਟਾਈਟ ਕਲੋਜ਼ ਲੈਣਾ ਤਾਂ ਬਹੁਤ ਜ਼ਿਆਦਾ ਤੁਹਾਨੂੰ ਕੇਅਰ ਰੱਖਣਾ ਪੈਂਦਾ ਕਿ ਜਰਾ ਵੀ ਮੂਵਮੈਂਟ ਇੱਧਰ ਉੱਧਰ ਨਾ ਹੋਏ। ਪਰ ਇਹ ਸਾਰੀ ਚੀਜ਼ਾਂ ਆ ਗਈਆਂ ਕਿਉਂਕਿ ਬੇਸਿਕਲੀ ਦੇਣ ਥੀਏਟਰ ਦੀ ਹੈ।
ਆ ਗਿਆ। ਨਹੀਂ, ਪਰ ਥੀਏਟਰ ਵਾਲਾ ਤਾਂ ਉਹ ਕਰ ਸਕਦਾ, ਪਰ ਉਹ ਲੋਕ ਥੀਏਟਰ ਨਹੀਂ ਕਰ ਸਕਦੇ, ਕਿਉਂਕਿ ਥੀਏਟਰ ਦੇ ਵਿੱਚ ਕੋਈ ਰੀਟੇਕ ਨਹੀਂ ਹੈਗਾ।
ਹਾਂਜੀ ਹਾਂ, ਉਹ ਥੀਏਟਰ ਨਹੀਂ, ਉਹਨਾਂ ਦੀ ਵੌਇਸ ਨਹੀਂ ਸਪੋਰਟ ਨਹੀਂ ਕਰ ਸਕਦੀ। ਨਹੀਂ ਜੀ, ਨਹੀਂ ਜੀ, ਕੋਈ ਰੀਟੇਕ ਨਹੀਂ ਹੈ, ਕੋਈ ਰੀਟੇਕ ਨਹੀਂ। ਬਿਲਕੁਲ ਤੁਸੀਂ ਦਰੁਸਤ ਗੱਲ ਕਹੀ ਹੈ।
ਹਾਂਜੀ।
ਤੁਸੀਂ ਇੱਕ ਵਾਰੀ ਸਟੇਜ ਤੇ ਆ ਗਏ ਨਾ, ਡਾਇਰੈਕਟਰ ਤੁਹਾਡਾ ਕੁਝ ਕਰ ਸਕਦਾ ਹੈ। You are the king of the stage. ਜੋ ਤੁਸੀਂ ਕਰਨਾ ਚਾਹੁੰਦੇ ਹੋ, ਬੁਰਾ ਕੀਤਾ ਤਾਂ ਵੀ ਤੁਸੀਂ ਸਮਝ ਲਓ, ਅੱਛਾ ਕਰ ਗਏ ਤਾਂ ਵੀ ਤੁਸੀਂ ਹੋ, ਬਲਕਿ ਤੁਹਾਨੂੰ ਡਾਇਰੈਕਟਰ ਓਪਰਚੁਨਿਟੀ ਦੇ ਦਿੰਦਾ ਵੀ ਹੁਣ ਤੂੰ ਸਟੇਜ ਤੇ ਚੱਲ।
Gurdeep ਜੀ, ਤੁਸੀਂ ਹੁਣ ਨਾਟਕ ਜਦੋਂ ਇਹ ਲਿਖ ਰਹੇ ਸੀਗੇ, ਤੁਹਾਡੇ ਪਹਿਲਾਂ ਹੀ ਦਿਮਾਗ 'ਚ ਆਇਆ ਵੀ ਆਪਣੇ ਤੇਜਾ ਜੀ ਨੂੰ ਆਹ ਰੋਲ ਤੁਸੀਂ ਸਪੈਸ਼ਲੀ ਮਨ 'ਚ ਰੱਖ ਕੇ ਲਿਖਿਆ ਵੀ ਇਹ ਖੇਡਣਗੇ?
ਨਹੀਂ, ਐਦਾਂ ਨਹੀਂ ਸੀਗਾ।
ਹਾਂ
ਇਹ ਤਾਂ ਮੈਂ ਮਨ 'ਚ ਨਹੀਂ ਸੀ ਆਇਆ ਵੀ ਕੋਈ ਵੀ ਕਰੈਕਟਰ ਹੈ, ਅਸੀਂ ਕਰੈਕਟਰ ਬਿਲਡ ਕੀਤਾ, ਉਹਦੇ ਲਈ ਐਕਟਰ ਹੈ ਜਿਹੜਾ ਉਹ ਦੇਖੀਦਾ ਵੀ ਕਿਹੜਾ ਸੂਟ ਕਰਦਾ।
ਬਾਅਦ ਚ ਫਿਰ ਤੁਸੀਂ ਮਹਿਸੂਸ ਹੋਇਆ?
ਹਾਂ, ਫਿਰ ਮੈਂ ਜਦੋਂ ਮੈਂ ਇਹਨਾਂ ਨੂੰ ਕਿ ਮੈਂ ਕਿਹਾ ਮੈਂ ਤਾਂ ਬਹੁਤ ਲੱਕੀ ਹਾਂ ਵੀ ਜਿਹੜਾ ਮੇਰੇ ਕੋਲ ਕਮਾਲ ਦੇ ਐਕਟਰ ਬੈਠੇ ਆ।
ਹਾਂ,
ਤੇ ਫਿਰ ਮੇਰਾ ਇਹਨਾਂ ਨਾਲ ਮੈਂ ਗੱਲਬਾਤ ਕੀਤੀ। ਮੈਂ ਹੁਣ ਚਾਹੁੰਦਾ ਵੀ ਉਹ ਡਾਇਲੌਗ ਇੱਕ ਜੇ ਹੋ ਜੇ ਤਾਂ ਵਧੀਆ ਗੱਲ ਅੱਛੇ ਨਾਟਕ 'ਚ।
ਬਿਲਕੁਲ ਬਿਲਕੁਲ, ਮੈਂ ਇਸ ਗੱਲ ਤੇ ਆਉਣ ਵਾਲਾ ਹੀ ਸੀਗਾ।
ਜੀ।
ਉਹ ਡਾਇਲੌਗ ਤੋਂ ਪਹਿਲਾਂ ਇੱਕ ਗੱਲ ਮੈਂ ਤੁਹਾਨੂੰ ਪੁੱਛਣੀ ਚਾਹਾਂਗਾ। ਤੁਸੀਂ ਹੁਣ ਕਿਉਂਕਿ ਸਾਡੇ ਕੋਲ ਤਾਂ ਨਾਟਕ ਅਸੀਂ ਤਾਂ ਬਾਅਦ ਚ ਦੇਖਣਾ, ਤੁਸੀਂ ਤਾਂ ਇਹਨਾਂ ਦੀ ਰਿਹਰਸਲ ਦੇਖ ਰਹੇ ਹੋ, ਤੁਸੀਂ ਕੀ ਮਹਿਸੂਸ ਕਰ ਰਹੇ ਹੋ ਵੀ ਤੁਸੀਂ ਇਹਨਾਂ ਨੂੰ ਉਸ ਪਾਤਰ ਲਈ ਚੁਣ ਕੇ ਨਾਟਕ ਦੇ ਨਾਲ ਇੱਕ ਇਨਸਾਫ ਕੀਤਾ ਪੂਰਾ?
ਨਹੀਂ ਦੇਖੋ, ਇਹ ਤਾਂ ਇੰਨੀ ਤਾਂ ਆਪਾਂ ਨੂੰ ਹੈਗੀ ਸਮਝ ਵੀ ਜਦੋਂ ਕਰੈਕਟਰ, ਕਿਉਂਕਿ ਇਹ ਛੋਟਾ ਕਰੈਕਟਰ ਨਹੀਂ, ਸ਼ੁਰੂ ਤੋਂ ਐਂਡ ਤੱਕ ਰਹਿਣਾ, ਫਿਰ ਇਹਦੇ 'ਚ ਕਈ ਤਰ੍ਹਾਂ ਦੀਆਂ ਇਹਦੇ 'ਚ ਹੈਗੀ ਹੈ, ਇੱਕੋ ਤਰ੍ਹਾਂ ਦਾ ਨਹੀਂ ਮਤਲਬ ਕਿ ਰੋਲ ਬਹੁਤ ਜ਼ਿਆਦਾ।
ਹਾਂ, ਬਹੁਤ ਵੱਡਾ ਇਹ ਇਹਦੇ 'ਚ ਬੈਕਬੋਨ ਆ ਉਹਦੀ ਵੇਰੀਏਸ਼ਨਸ।
ਸੋ ਪਰ ਮੈਨੂੰ ਜਦੋਂ ਮੈਂ ਬੈਠਾ ਹੁੰਦਾ, ਜਦੋਂ ਐਕਟ ਕਰ ਰਹੇ ਹੁੰਦੇ ਇੱਥੇ, ਤੇ ਮੇਰੇ ਅੰਦਰੋਂ ਇੱਦਾਂ ਫੀਲ ਹੁੰਦਾ।
ਮੈਂ ਮਹਿਸੂਸ ਕਰ ਰਿਹਾ ਕਿਉਂਕਿ ਇਹਨਾਂ ਦੇ ਜਦੋਂ ਗੱਲਬਾਤ ਵੀ ਕਰਦੇ ਨੇ ਨਾ, ਇਹਨਾਂ ਦੀ ਗੱਲਬਾਤ ਦੇ ਵਿੱਚ ਵੀ ਇੱਕ ਐਕਟਿੰਗ ਆ, ਇੱਕ ਵੇਰੀਏਸ਼ਨ ਹੈਗੀ ਆ, ਵਿਚ is natural ਹੋ ਚੁੱਕੀ ਆ, ਕਿਉਂਕਿ ਸ਼ਾਇਦ ਇਹਨਾਂ ਦਾ ਜਿਹੜਾ ਥੀਏਟਰ ਦਾ ਤੁਹਾਡਾ ਐਕਸਪੀਰੀਅੰਸ ਇਹਦੇ ਵਿੱਚ ਬੋਲਦਾ।
ਜ਼ਿਆਦਾ
ਹੁਣ ਮੈਂ ਚਾਹਾਂਗਾ ਗੁਰਦੀਪ ਜੀ, ਜਿਹੜੀ ਗੱਲ ਕਹਿੰਦੇ ਸੀ ਨਾ, ਨਾਟਕ ਦੇ ਵਿੱਚ ਕੋਈ ਵੀ ਤੁਹਾਡੇ ਮੈਂ ਚਾਹਾਂਗਾ ਕੋਈ ਡਾਇਲੌਗ।
ਬਿਲਕੁਲ, ਮੈਂ ਕੋਸ਼ਿਸ਼ ਕਰਾਂਗਾ ਕਿ ਮੈਨੂੰ ਠੀਕ ਢੰਗ ਨਾਲ ਬੋਲ ਸਕਾਂ। ਹੁੰਦਾ ਕੀ ਹੈ, ਜਦੋਂ ਅਸੀਂ ਚੱਲ ਸਾਡਾ ਪਲੇ ਰਨ ਥਰੂ ਚੱਲਦਾ ਹੁੰਦਾ, ਸਾਡੇ ਫੀਲਿੰਗ, ਸੀਨ ਇੱਕ ਦੂਜੇ ਨਾਲ ਜੁੜੇ ਹੁੰਦੇ ਨੇ, ਮੂਡ ਜੁੜਿਆ ਹੁੰਦਾ।
ਹੂੰ ਹੂੰ
ਮੈਂ ਫਿਰ ਵੀ ਕੋਈ, ਪਰ ਇਹ ਮੈਂ ਜਿੱਥੋਂ ਮੈਂ ਤੁਹਾਨੂੰ ਡਾਇਲੋਗ ਸੁਣਾ ਰਿਹਾ, ਇਹ ਮੇਰਾ ਗੁਣਵੰਤ ਦੇ ਨਾਲ ਹੈ।
ਹੂੰ
ਗੁਣਵੰਤ ਮੇਰੀ ਵਾਈਫ ਐਕਸਪਾਇਰਡ ਹੈ, ਯਾਦਾਂ ਦੇ ਵਿੱਚ ਹੈ, ਤੇ ਜਦੋਂ ਵੀ ਮੈਂ ਇਕੱਲਾ ਹੁੰਦਾ, ਜਾਂ ਤਾਂ ਮੈਨੂੰ ਮੋਤੀ ਸਪੋਰਟ ਕਰਦਾ ਜਾਂ ਮੇਰੀਆਂ ਯਾਦਾਂ ਮੈਨੂੰ ਪੁਰਾਣੀਆਂ ਲਿਖੀਆਂ ਚਿੱਠੀਆਂ, ਜੋ ਪਲੇ ਦੀ ਜਾਨ ਨੇ, ਤੁਸੀਂ ਦੇਖੋਗੇ ਤਾਂ ਤੁਸੀਂ ਇੰਜੋਏ, ਉਸ ਨੂੰ ਅੱਛਾ ਲੱਗੇਗਾ।
ਹੂੰ
ਉਹਦੇ ਵਿੱਚ ਉਸ ਟਾਈਮ ਦੀ ਸਿਚੁਏਸ਼ਨ ਹੈ ਜਦੋਂ ਇਹ ਗੁਣਵੰਤ ਨੂੰ ਕਹਿੰਦੀ ਹੈ ਕਿ ਵੀ ਤੂੰ ਕਿੱਥੇ ਹੈ, ਇਕੱਲਾ ਘਰੋਂ ਬਾਹਰ ਹੋ ਜਾਂਦਾ, ਕਿਸੇ ਬੇਸਮੈਂਟ 'ਚ ਰਹਿ ਰਿਹਾ ਹੁੰਦਾ, ਤਾਂ ਉਸ ਟਾਈਮ ਦਾ ਪਾਰਟਿਕੂਲਰ ਗੱਲਬਾਤ ਹੈ ਗੁਣਵੰਤ ਦੇ ਨਾਲ।
ਹੂੰ ਹੂੰ
ਗੁਣਵੰਤ ਦਾ ਡਾਇਲੌਗ ਇੱਥੇ ਖਤਮ ਹੁੰਦਾ ਕਿ ਜੋ ਸੁੱਖ ਛੱਜੂ ਦੇ ਚੁਬਾਰੇ, ਬਲਖ ਨਾ ਬਖਾਰੇ, ਘਰ ਤਾਂ ਆਪਣਾ ਹੀ ਘਰ ਹੁੰਦਾ। Then he reply, Gunwant, ਕਿਹੜੇ ਘਰ ਦੀ ਗੱਲ ਕਰਦੀ ਹੈ ਤੂੰ? ਜਿਸ ਘਰ ਦੇ ਦਰਵਾਜ਼ੇ ਸਾਡੀ ਰਾਹ ਦੇਖ ਰਹੇ ਹੋਣ, ਜਿਸ ਦੀਆਂ ਕੰਧਾਂ ਸਾਨੂੰ ਉਡੀਕ ਰਹੀਆਂ ਹੋਣ, ਪਗਲੀ ਕਮਲੀਏ, ਘਰਾਂ ਦੇ ਮਾਲਕ ਇਸ ਉਮਰ 'ਚ ਘਰਾਂ ਦੇ ਵਿੱਚ ਨਹੀਂ ਰਹਿੰਦੇ, ਔਲਾਦ ਦੇ ਸਿਰਾਂ ਦਾ ਬੋਝ ਬਣ ਜਾਂਦੇ ਨੇ। ਤੈਨੂੰ ਯਾਦ ਹੈ ਮੈਂ ਤੈਨੂੰ ਕਿਹਾ ਸੀ ਕਿ ਸਾਰਾ ਕੁਝ ਪੁੱਤਾਂ ਦੇ ਨਾਂ ਕਰਨ ਤੋਂ ਬਾਅਦ ਕੁਝ ਥੋੜਾ ਬਹੁਤ ਆਪਣੇ ਲਈ, ਆਪਣੀ ਉਮਰ ਦੇ ਆਖਰੀ ਪੜਾਅ ਲਈ ਬਚਾ ਕੇ ਰੱਖ ਲਈਏ। ਪਤਾ ਤੂੰ ਕੀ ਕਿਹਾ ਸੀ? ਤੂੰ ਕਿਹਾ ਸੀ ਆਪਾਂ ਬਚਾ ਕੇ ਕੀ ਕਰਨਾ ਹੈ, ਹੁਣ ਵੀ ਇਹਨਾਂ ਦਾ ਹੈ, ਸਾਡੇ ਜਾਣ ਤੋਂ ਬਾਅਦ ਵੀ ਇਹਨਾਂ ਦਾ ਹੈ। ਫਿਰ ਜਿਨ੍ਹਾਂ ਦਾ ਸੀਗਾ ਉਹਨਾਂ ਨੇ ਸੰਭਾਲ ਲਿਆ, ਤੇ ਤੇਰਾ ਕਰਮ ਸਿਉਂ ਘਰੋਂ ਬੇਘਰ ਹੋ ਗਿਆ। ਹਾਂ ਗੁਣਵੰਤ, ਤੈਨੂੰ ਯਾਦ ਹੋਣਾ ਕਿ ਆਪਾਂ ਨੂੰਹ ਪੁੱਤ ਨੂੰ ਖੁਸ਼ ਰੱਖਣ ਦੇ ਲਈ ਘਰ ਦੇ ਉੱਪਰ ਬਣੇ ਵੱਡੇ ਕਮਰਿਆਂ ਚੋਂ ਨਿਕਲ ਕੇ ਥੱਲੇ ਛੋਟੇ ਕਮਰਿਆਂ ਦੇ ਵਿੱਚ ਆ ਗਏ। ਤੇਰੇ ਜਾਣ ਤੋਂ ਬਾਅਦ ਉਹਨਾਂ ਨੂੰ ਇਹ ਕਮਰੇ ਵੀ ਵੱਡੇ ਲੱਗਣ ਲੱਗ ਪਏ। ਫਿਰ ਉਹਨਾਂ ਨੇ ਇੱਕ ਨਿੱਕੇ ਜਿਹੇ ਕਮਰੇ ਦੇ ਛੋਟੇ ਜਿਹੇ ਕੋਨੇ ਦੇ ਵਿੱਚ ਮੇਰਾ ਅਟੈਚ ਤੇ ਬੈੱਡ ਰੱਖ ਦਿੱਤਾ।
ਵੈਰੀ ਬਹੁਤ ਬਹੁਤ ਅੱਛਾ, ਬਹੁਤ ਅੱਛਾ।
Thank you.
ਮੇਰੇ ਖਿਆਲ ਹੈ ਇਸ ਤੋਂ ਮੈਂ ਤਾਂ ਅੰਦਾਜ਼ਾ ਲਾ ਸਕਦਾ, ਬਾਕੀ ਦਰਸ਼ਕਾਂ ਨੇ ਵੀ ਅੰਦਾਜ਼ਾ ਲਾ ਲਿਆ ਹੋਣਾ ਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਅੱਜ ਦਾ ਵਿਸ਼ਾ, ਮੇਨ ਵਿਸ਼ਾ ਹੈਗਾ, ਉਹਦੇ ਉੱਤੇ ਤੁਸੀਂ ਇੱਕ ਤਰ੍ਹਾਂ ਨਾਲ ਉਂਗਲ ਜਾ ਕੇ ਰੱਖੀ ਆ। ਉਸ ਵਿਸ਼ੇ ਨੂੰ ਉਜਾਗਰ ਕਰਨ ਦੀ ਮੇਰਾ ਖਿਆਲ ਆ ਜੇ ਇੱਕੋ ਹੀ ਡਾਇਲਾਗ ਇੰਨਾ ਭਾਵਪੂਰਤ ਆ ਤਾਂ ਨਾਟਕ ਕਿੰਨਾ ਕੁ ਭਾਵਪੂਰਤ ਹੋਊਗਾ। ਮੈਂ ਸ਼ੁਭ ਇੱਛਾਵਾਂ ਤੁਹਾਨੂੰ, ਅਤੇ ਮੈਂ ਤੁਹਾਡੇ ਅੰਦਰਲਾ ਜਿਹੜਾ ਨਾਟਕ ਅਦਾਕਾਰ ਉਹਦੇ ਵੀ ਸਾਨੂੰ ਦਰਸ਼ਨ ਹੋ ਗਏ ਨੇ, ਅਤੇ ਇਹ ਤੋਂ ਪਤਾ ਲੱਗ ਗਿਆ ਵੀ ਜਿਹੜਾ ਨਾਟਕ ਆ ਉਹ ਕਿੰਨਾ ਭਾਵਪੂਰਤ ਹੋਊਗਾ। ਇਹ ਆਪਣੇ ਗੁਰਦੀਪ ਜੀ, ਅਖੀਰ ਦੇ ਵਿੱਚ ਤੁਸੀਂ ਪ੍ਰੋਪਰ ਜਾਣਕਾਰੀ ਦੇਵੋ ਵੀ ਜਿਹੜਾ ਨਾਟਕ ਕਿੰਨੀ ਤਰੀਕ ਨੂੰ ਕਿੱਥੇ ਖੇਡਿਆ ਜਾ।
ਹਾਂਜੀ, ਪਹਿਲਾਂ ਜਿਹੜਾ ਐਡਮਿੰਟਨ 'ਚ ਹੋ ਰਿਹਾ, ਪਰਮਜੀਤ ਗਿੱਲ, ਉੱਥੇ ਤਕਰੀਬਨ ਜਾਣਦੇ ਆ ਸਾਰੇ, 8 ਸਤੰਬਰ ਨੂੰ, ਅਤੇ ਉਹ ਤਕਰੀਬਨ ਸਭ ਨੂੰ ਪਤਾ ਉੱਥੇ ਦਾ ਲੋਕੇਸ਼ਨ ਜਿਹੜੀ ਹੈਗੀ ਹੈ, ਠੀਕ ਹੈ ਨਾ।
8 ਸਤੰਬਰ ਨੂੰ। ਹਾਂਜੀ ਹਾਂਜੀ, ਅਤੇ ਉਹਨਾਂ ਨਾਲ ਗੱਲ ਕਰ ਸਕਦੇ ਹੋ ਉੱਥੇ।
ਅਤੇ ਦੂਸਰਾ ਉਹਨਾਂ ਨਾਲ ਗੱਲ ਕਰ ਸਕਦੇ ਆ ਜੀ, ਠੀਕ ਹੈ।
ਹਾਂਜੀ,
ਅਤੇ ਦੂਸਰਾ 14 ਸਤੰਬਰ ਨੂੰ ਬੈਲ ਸੈਂਟਰ ਦੇ ਵਿੱਚ ਹੈ, ਇੱਥੇ ਹੋ ਰਿਹਾ ਜੀ।
14 ਬੈਲ ਸੈਂਟਰ ਸਰੀ ਦੇ ਵਿੱਚ।
ਸੋ ਮੈਂ ਚਾਹੁੰਦਾ ਕਿ ਇੱਕ ਉਹ ਵਿਸ਼ਾ ਜਿਹੜਾ ਕਦੇ ਵੀ ਮੁੱਕਣ ਵਾਲਾ ਵਿਸ਼ਾ ਨਹੀਂ। ਇਸ ਵਿਸ਼ੇ 'ਤੇ ਜੋ ਅਸੀਂ ਮਿਹਨਤ ਕਰਕੇ ਤੇਜਾ ਜੀ ਨੇ, ਜਿਹੜੇ ਸਾਡੇ ਕੋ ਆਰਟਿਸਟ ਹੋਰ ਹੈ, ਔਰ ਖਾਸ ਕਰਕੇ ਜਿਹੜਾ ਪਹਿਲੀ ਵਾਰੀ ਸਾਡਾ ਇਹਦੇ ਵਿੱਚ ਰੋਲ ਕਰ ਰਿਹਾ ਮੋਤੀ, ਉਹ ਮੋਤੀ ਉਹਨੇ ਕੀ ਫੀਲਿੰਗ ਦੇਣੀ ਹੈ ਇਹ ਤਾਂ ਤੁਹਾਨੂੰ।
ਮੋਤੀ ਦਾ, ਉਹ ਮੈਂ ਦੇਖਣਾ ਚਾਹੂੰਗਾ ਵੀ ਉਹਨੂੰ ਕਿਵੇਂ ਤੁਸੀਂ ਨਿਭਾਉਂਦੇ ਹੋ ਵਿੱਚ, ਇਹ ਕਿਸ ਤਰ੍ਹਾਂ ਉਹ ਰੋਲ ਹੁੰਦਾ। ਬਾਕੀ ਸਾਡੀਆਂ ਸ਼ੁਭ ਇੱਛਾਵਾਂ ਨੇ ਤੁਹਾਨੂੰ। ਅਮਰੀਕ ਸਿੰਘ ਜੀ, ਤੁਸੀਂ ਆਏ ਅੱਜ, ਤੁਹਾਡਾ ਬਹੁਤ ਬਹੁਤ ਧੰਨਵਾਦ। ਬੜਾ ਚੰਗਾ ਲੱਗਿਆ, ਐਂ ਲੱਗਦਾ ਵੀ ਜਿਵੇਂ ਅਸੀਂ ਬਹੁਤ ਚਿਰ ਦੇ ਜਾਣਦੇ ਆ। ਤੇ Gurdeep Bhullar ਜੀ ਤਾਂ ਸਾਡੇ ਆਪਣੇ ਨੇ, ਇਹ ਤਾਂ ਅਸੀਂ ਮਤਲਬ ਸਾਨੂੰ ਮਾਣ ਆ ਇਹਨਾਂ ਤੇ। ਇਸ ਜਗ੍ਹਾ ਦੇ ਉੱਤੇ ਕਲਾ ਦੇ ਵਿੱਚ ਜਿੰਨੀ ਇੱਕ ਵਿਅਕਤੀ ਨੇ, ਇੱਕ ਇੰਸਟੀਟਿਊਸ਼ਨ ਜਿੰਨਾ ਹਿੱਸਾ ਪਾਇਆ, ਉਹ ਸਾਡੇ Gurdeep Bhullar ਜੀ ਨੇ।
ਜੀ, ਇਹ 'ਚ ਕੋਈ ਸ਼ੱਕ ਨਹੀਂ।
ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਅੱਜ ਤੁਸੀਂ
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ, thank you so much.
ਇਹਦੇ ਨਾਲ ਹੀ ਮੈਂ ਦਰਸ਼ਕਾਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਜੋ ਲੋਕ ਆਪਣੇ ਘਰ ਦੇ ਜੀਆਂ ਦੇ ਕੋਲੋਂ ਸਮਾਂ ਚੁਰਾ ਕੇ ਇਸ ਤਰ੍ਹਾਂ ਦੀ ਮਿਹਨਤ ਕਰਕੇ ਕੋਈ ਇਹੋ ਜਿਹਾ ਸਬਜੈਕਟ ਸਾਡੇ ਲਈ ਲੈ ਕੇ ਆਉਂਦੇ ਆ, ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਅਸੀਂ ਜਾਈਏ, ਉਹਨਾਂ ਨਾਟਕਾਂ ਨੂੰ ਉੱਥੇ ਲਾਈਵ ਦੇਖੀਏ, ਤਾਂ ਕਿ ਇਹ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਦੇ ਹੋਰ ਵਧੀਆ ਵਧੀਆ ਜਿਹੜੇ ਈਵੈਂਟਸ, ਇਸ ਤਰ੍ਹਾਂ ਦੇ ਨਾਟਕ ਸਾਡੇ ਲਈ ਲੈ ਕੇ ਆਉਂਦੇ ਰਹਿਣ। ਮੈਂ ਖੁਦ ਜਾ ਰਿਹਾ ਤੇ ਚਾਹਾਂਗਾ ਕਿ ਤੁਸੀਂ ਵੀ ਉੱਥੇ ਪਹੁੰਚੋ ਤੇ ਉੱਥੇ ਮਿਲਦੇ ਹਾਂ ਆਪਾਂ ਨਾਟਕਾਂ ਦੇ ਵਿੱਚ। ਉਦੋਂ ਤੱਕ ਲਈ ਤੁਹਾਡਾ ਤੇ ਮੋਹਨ ਗਿੱਲ, ਸਾਡਾ ਰੱਬ ਰਾਖਾ।